ਨਮਸਕਾਰ, ਤੁਸੀਂ ਵੇਖ ਰਹੇ ਹੋ Punjab TV Prime. ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ nangal ਤੋਂ, ਜਿੱਥੇ ਕਿ ਨਗਰ ਕੌਂਸਲ nangal ਦੇ ਪ੍ਰਧਾਨ ਸੰਜੇ ਸਾਹਨੀ ਦੇ ਘਰ ਉੱਤੇ ਅੱਜ ਸਵੇਰੇ ਇੱਕ ਸ਼ਖਸ ਵੱਲੋਂ ਕੱਚ ਦੀਆਂ ਖਾਲੀ ਬੋਤਲਾਂ ਦੇ ਨਾਲ ਹਮਲਾ ਕਰ ਦਿੱਤਾ ਗਿਆ। ਭਾਵੇਂ ਇਹ ਸਾਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ ਹੈ, ਪਰ ਮੌਕੇ ਉੱਤੇ ਇਸ ਹਮਲਾ ਕਰਨ ਵਾਲੇ ਸ਼ਖਸ ਨੂੰ ਪਹਿਚਾਣ ਲਿਆ ਗਿਆ ਹੈ। ਇਸ ਸ਼ਖਸ ਦਾ ਨਾਮ ਰਿੱਕੀ ਦੱਸਿਆ ਜਾ ਰਿਹਾ ਹੈ, ਜੋ ਕਿ ਲੁਧਿਆਣੇ ਦਾ ਰਹਿਣ ਵਾਲਾ ਹੈ। ਜਦੋਂ ਇਸ ਹਮਲਾ ਕਰਨ ਵਾਲੇ ਵਿਅਕਤੀ ਨੂੰ ਪਕੜਨ ਦੇ ਲਈ ਨਗਰ ਕੌਂਸਲ ਦੇ ਪ੍ਰਧਾਨ ਸੰਜੇ ਸਾਹਨੀ ਦੇ ਪਰਿਵਾਰਕ ਮੈਂਬਰ ਘਰ ਤੋਂ ਬਾਹਰ ਆਏ ਤਾਂ ਉਨੇ ਸਮੇਂ ਦੇ ਵਿੱਚ ਉਹ ਆਪਣਾ ਮੋਟਰਸਾਈਕਲ ਲੈ ਕੇ ਫਰਾਰ ਹੋ ਗਿਆ। ਫਿਲਹਾਲ ਇਸ ਹਮਲੇ ਦੇ ਬਾਰੇ nangal police ਨੂੰ ਜਾਣਕਾਰੀ ਦੇ ਦਿੱਤੀ ਗਈ ਹੈ ਅਤੇ ਥਾਣਾ ਮੁਖੀ ਖੁਦ ਮੌਕੇ ਉੱਤੇ ਆ ਕੇ ਮੁਆਇਨਾ ਕਰਦੇ ਹਨ ਅਤੇ ਫਿਲਹਾਲ ਹਮਲਾ ਕਰਨ ਵਾਲੇ ਸ਼ਖਸ ਦਾ ਮੋਟਰਸਾਈਕਲ ਬਰਾਮਦ ਕਰ ਲਿਆ ਗਿਆ ਹੈ ਤੇ ਉਸ ਦੀ ਭਾਲ ਜਾਰੀ ਹੈ। ਵਧੇਰੇ ਜਾਣਕਾਰੀ ਦੇ ਲਈ ਨਗਰ ਕੌਂਸਲ ਦੇ ਪ੍ਰਧਾਨ ਸੰਜੇ ਸਾਹਨੀ ਸਾਡੇ ਨਾਲ ਫੋਨ ਲਾਈਨ ਦੇ ਨਾਲ ਜੁੜ ਗਏ ਹਨ। ਉਹਨਾਂ ਤੋਂ ਜਾਣਦੇ ਹਾਂ ਕਿ ਆਖਿਰ ਕੀ ਪੂਰਾ ਮਾਮਲਾ ਹੈ। ਪ੍ਰਧਾਨ ਜੀ, Punjab TV Prime ਦੇ ਦਰਸ਼ਕ ਜਾਣਨਾ ਚਾਹੁੰਦੇ ਹਨ ਕਿ ਇਹ ਹਮਲਾ ਕਦੋਂ ਹੋਇਆ, ਕੌਣ ਵਿਅਕਤੀ ਸੀ, ਕਿਉਂ ਹਮਲਾ ਕੀਤਾ ਗਿਆ, ਕਿਵੇਂ ਹਮਲਾ ਕੀਤਾ ਗਿਆ, ਸਾਰੀ ਜਾਣਕਾਰੀ ਇੱਕ ਵਾਰ ਸਾਡੇ ਦਰਸ਼ਕਾਂ ਨਾਲ ਸ਼ੇਅਰ ਕਰ ਦਿਓ।
ਕੋ ਆਈਆਂ ਸਵੇਰੇ ਨਾ, ਮੁੰਡਾ ਇੱਕੇ ਪਛਾਣ ਲਿਆ, ਮੁੰਡਾ ਦਾ ਰਿੱਕੀ ਆ, ਮੁੰਡਾ ਲੁਧਿਆਣੇ ਦਾ। ਬੋਤਲਾਂ ਮਾਰੀਆਂ ਘਰ ਦੇ ਨਾ, ਨਾਲੇ ਲਲਕਾਰ ਕੇ ਵੀ ਬਾਹਰ ਨੂੰ ਆਓ, ਮਾਰਨਾ ਰਾਜੀ ਨੂੰ ਤਾਂ ਮੈਨੂੰ, ਛੋਟੇ ਬ੍ਰਦਰ ਨੂੰ ਤਾਂ ਮੈਨੂੰ ਨਾ ਨਾਂ ਲੈ ਕੇ ਆਵਾਜ਼ਾਂ ਮਾਰਦਾ ਤਾ।
ਜੀ। ਓਕੇ।
ਅੱਛਾ, ਉੱਪਰੋਂ ਮੇਰੇ ਭਤੀਜਾ ਤੇ ਮੇਰਾ ਬੇਟਾ ਸੁੱਤਾ ਹੁੰਦਾ ਕੋਠੇ ਤੇ।
ਠੀਕ ਹੈ।
ਉਹ ਉੱਠੇ ਤਾਂ ਉਹਨੇ ਦੇਖਿਆ ਤਾਂ ਉਹਨੇ ਕਿਹਾ ਰਿੱਕੀ ਆ, ਚਾਚਾ ਜੀ ਨੂੰ ਆਵਾਜ਼ ਮਾਰੋ, ਚਾਚੀ ਚਾਚੇ ਨੂੰ ਆਵਾਜ਼ ਮਾਰੋ। ਰਿੱਕੀ ਦੀ ਘਰ ਵਾਲੀ ਰਾਜੀ ਬਾਹਰ ਤੇ ਆਈ ਤਾਂ ਸੁੱਤੇ ਹੋਏ ਸੀ। ਤੇ ਜਦੋਂ ਉਹ ਹੋਇਆ, ਉਹਨੇ ਦੇਖਿਆ ਵੀ ਇਹਨੇ ਕਹਿ ਦਿੱਤਾ ਰਿੱਕੀ ਰਿੱਕੀ, ਮੋਟਰਸਾਈਕਲ ਨੂੰ ਕਿੱਕ ਮਾਰੀ, ਭੈਣ ਚੋ ਨੱਠ ਗਿਆ। ਨੱਠ ਗਿਆ ਫਿਰ ਤੇ ਇਹ ਜਦ ਨੂੰ ਕੱਪੜੇ ਕੁੱਪੜੇ ਪਾਉਣ ਲੱਗੇ, ਮਗਰ ਗਏ ਆ।
ਹੂੰ।
ਮਗਰ ਗਏ ਤੇ ਬਰਮਣੇ ਵਾਲੀ ਸਾਈਡ ਨੂੰ ਚਲ ਗਿਆ। ਫਿਰ ਐਸਐਚਓ ਸਾਹਿਬ ਆਏ ਵੇ ਸੀਗੇ, ਸਾਰਾ ਉਹਨੂੰ ਦੇਖਿਆ ਦੁਖਿਆ, ਸਾਰਾ ਬਾਹਰ ਕੱਚੇ ਕੱਚ ਸੀਗਾ, ਬੋਤਲ ਕਾਫੀ ਮਾਰੀ, ਬੋਰੀ ਬੋਤਲ ਦੀ ਗਾਇਬ ਦਾ। ਤੇ ਹੁਣ ਮੇਰੇ ਖਿਆਲ ਮੋਟਰਸਾਈਕਲ ਤਾਂ ਫੜ ਲਿਆ ਉਹਦਾ,
ਠੀਕ ਹੈ।
ਆਪ ਨਹੀਂ ਫੜਿਆ। ਹਮਾਰੇ ਮਹਿਲੇ ਨਾ ਕਹਿ ਦਿੱਤਾ ਤਾ ਥਾਣੇ ਨਾ ਉੱਧਰ ਵੀ।
ਜੀ।
ਇਹ ਹੋਇਆ ਯਾਰ।
ਰਹਿੰਦਾ ਕਿੱਥੇ ਹੈ ਇਹ?
ਇਹਦੇ ਨਾ ਵਿਆਹ ਇੱਥੇ ਹੋਇਆ ਬਲ ਸੀ ਰਾਮਨਗਰ ਹੀ, ਮੇਰੀ ਬਹੂ ਦੇ ਚ ਹੀ, ਪਰ ਰਹਿੰਦਾ ਲੁਧਿਆਣੇ ਹੈ।
ਕੀ ਕਾਰਨ ਹੋ ਸਕਦਾ ਜਿਹੜਾ ਐਵੇਂ ਕੀਤਾ?
ਨਸ਼ਾ ਕਰਦਾ ਚਿੱਟੇ ਦਾ ਨਾ।
ਕੀ ਕਾਰਨ ਹੋ ਸਕਦਾ ਇਹਦਾ?
ਕਾਰਨ ਇਹ ਸੀਗਾ ਵੀ ਇਹ ਘਰ ਵਾਲੀ ਨਾਲ ਆਪਣੀ ਨਾਲ ਲੜਦਾ ਲੁੜਦਾ ਸੀਗਾ।
ਹੂੰ।
ਤੇ ਅਸੀਂ ਉਹ ਉਹਨਾਂ ਵਿਚਾਰੀ ਦਾ ਉਹ ਸਾਰਾ ਮਹੱਲਾ ਮੇਰੇ ਕੋਲ ਇਕੱਠਾ ਹੋ ਕੇ ਆਇਆ, ਅਸੀਂ ਉਹਦਾ ਸਾਈਡ ਲੈ ਕੇ ਫੈਸਲਾ ਫੂਸਲਾ ਵੀ ਕਰਾਇਆ।
ਹੂੰ।
ਉਹ ਉਸ ਗੱਲ ਦੀ ਮੇਰੇ ਖਿਆਲ ਹੋ ਸਕਦੀ, ਹੋਰ ਤਾਂ ਕੋਈ ਮੇਰੀ ਰੰਜਿਸ਼ ਕੋਈ ਹੈ ਨਹੀਂ।
ਠੀਕ।
ਕਹਿੰਦਾ ਮਾਰ ਦੇਣਾ, ਮਾਰ ਦੇਣਾ।
ਜਿੱਦਾਂ ਇਸ ਤਰ੍ਹਾਂ ਦੀ ਹਰਕਤ ਨਾਲ ਮੁਹੱਲੇ 'ਚ ਤਾਂ ਇੱਕ ਵਾਰ ਹਫੜਾ ਦਫੜੀ ਪੈਦਾ ਹੋ ਗਈ ਹੋਣੀ ਆ।
ਹਾਂ ਹਾਂ, ਦੋ ਤਿੰਨ ਘਰਾਂ ਦੇ ਮਾਰ ਕੇ ਆਇਆ, ਨਾਲੇ ਮੇਰੇ ਨਹੀਂ ਇਕੱਲੇ ਹੀ।
ਹੂੰ।
ਇੱਕ ਤਾਂ ਆਪਣੇ ਉੱਥੇ ਇੱਕ ਜਿਹੜੀ ਕੁੜੀ ਆ ਵੀ ਇਹਦੀ ਘਰ ਵਾਲੀ ਹੈ, ਉਹਦਾ ਇੱਕ ਉਹਦੀ ਮਾਸੀ ਰਹਿੰਦੀ, ਉਹਨੂੰ ਵੀ ਕਰਕੇ ਆਇਆ।
ਹੂੰ।
ਕਹਿੰਦਾ ਤੂੰ ਥਾਣੇ ਐਪਲੀਕੇਸ਼ਨ ਦਿੱਤੀ ਨਾ, ਉਹਦੇ ਤੇ ਨਾ ਸਾਈਨ ਕੀਤੇ ਤੁਸੀਂ।
ਨੱਠ ਗਿਆ, ਪਰ ਹੱਥ ਸਾਡਾ ਵੀ ਨਹੀਂ ਆਇਆ, ਅਸੀਂ ਮਗਰ ਭੱਜੇ ਆ।
ਓਕੇ।
ਮੇਰਾ ਬ੍ਰਦਰ, ਮੇਰਾ ਭਤੀਜਾ, ਮੇਰਾ ਬੇਟਾ ਮਗਰ ਭੱਜਿਆ ਇਹਨਾਂ ਦੇ। ਜਾਨੂੰ ਫਿਰ ਗੱਲ ਉੱਥੇ ਨਾ ਅਸੀਂ ਜਿੱਦਾਂ ਬੈੱਡ ਤੇ ਸੁੱਤੇ ਵੇਲੇ ਸੁੱਤੇ ਦਾ ਉੱਠੇ ਤਾਂ ਉਹਦਾ ਛੇ ਕੀ ਲਿਆ ਜੇ ਕੱਪੜੇ ਉੱਤੇ ਪਾਏ, ਜਦੋਂ ਉਹ ਬਨੈਣ ਟੀ ਸ਼ਰਟ ਪਾਉਣ ਗਿਆ ਸੀ ਸਾਨੂੰ ਨੱਪ ਲਿਆ।
ਓਕੇ, ਹੁਣ police ਕੀ ਕਹਿ ਰਹੀ ਹੈ ਵੀ ਫੜਾਂਗੇ ਜਾਂ ਕਿਵੇਂ ਕੀ ਕਰੋਗੇ ਜੀ ਤੁਸੀਂ? ਸ਼ਿਕਾਇਤ
police ਗਈ ਵੀ ਜੀ, police ਨੇ ਮੇਰੇ ਕੋਲ ਮੋਟਰਸਾਈਕਲ ਤਾਂ ਬਰਾਮਦ ਕਰ ਲਿਆ ਉੱਥੋਂ। police SHO ਸਾਹਿਬ ਮੌਕੇ ਤੇ ਆ ਗਏ ਸੀਗੇ।
ਤੁਹਾਡੇ ਬਿਆਨ ਵਗੈਰਾ ਹੋ ਗਏ ਆ ਜੀ?
ਹਾਂ, ਮੈਂ ਐਪਲੀਕੇਸ਼ਨ ਦੇ ਦਿੱਤੀ।
ਤੇ
ਐਪਲੀਕੇਸ਼ਨ ਮੈਂ ਉਹਨੇ ਲਿਖੀ ਸੀ, ਮੈਂ ਐਪਲੀਕੇਸ਼ਨ ਦੀ ਫੋਟੋ ਕਾਪੀ ਲੈ ਲਈ।
CCTV ਵਗੈਰਾ 'ਚ ਵੀ ਫੁਟੇਜ ਆ ਗਈ ਹੈ ਉਹਦੀ?
ਹੈਗੀਆਂ ਹੈਗੀਆਂ।
ਭੇਜੋਗੇ ਮੈਨੂੰ?
ਮੈਂ ਕਢਾਉਣੀ ਆ ਹਜੇ, ਮੈਨੂੰ ਨਾ ਕਢਾਉਣੀਆਂ ਆਉਂਦੀਆਂ ਨਹੀਂ।